ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਹੈਪੀ ਲੋਹੜੀ। ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅਸੀਂ ਵੀ ਮਾਲਕ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਆਂ। ਤੇ ਮੈਂ ਲਾਇਆ ਹੋਇਆ ਵਾ ਸਿਰ ਨੂੰ ਤੇਲ। ਕਈਆਂ ਨੇ ਕਹਿਣਾ ਵਾਲ ਬੜੇ ਟੇਢੇ ਮੇਢੇ ਕੀਤੇ ਖਿਲਾਰੇ ਜੇ। ਤੇ ਸਿਰ ਨੂੰ ਲਾਇਆ ਹੋਇਆ ਤੇਲ, ਨਹਾਉਣਾ ਆ ਆਪਾਂ ਨਾ। ਅੱਜ ਤੁਹਾਨੂੰ ਪਤਾ ਕਿ ਸਾਡੇ ਮਿਸਤਰੀ ਲੱਗੇ ਸੀ ਤੇ ਅੱਜ ਮਿਸਤਰੀ ਜਿਹੜੇ ਛੁੱਟੀ ਤੇ ਸੀ ਲੋਹੜੀ ਕਰਕੇ। ਤੇ ਆਪਾਂ ਫਿਰ ਉੱਤੋਂ ਸਾਫ਼ ਸਫਾਈ ਪੂਰੀ ਘਰ ਦੀ ਕੀਤੀ ਕਿ ਬੱਚਿਆਂ ਨੇ ਥੋੜ੍ਹਾ ਤੁਹਾਨੂੰ ਪਤਾ ਵੀ ਪਤੰਗ ਵਗੈਰਾ ਕਰਨੀ ਹੁੰਦੀ ਆ, ਚੜ੍ਹਾਉਣੀ ਬੇਟੇ ਨੇ। ਤੇ ਇਸ ਕਰਕੇ ਆਪਾਂ ਮਤਲਬ ਤੋਂ ਸਾਫ਼ ਸਫਾਈ ਪੂਰੀ ਕਰਕੇ ਆਏ, ਰੋੜੇ ਰੋੜੇ ਜਿਹੜੇ ਇੱਕ ਸਾਈਡ ਤੇ ਕਰਕੇ ਮਿੱਟੀ ਮੁੱਟੀ ਇਕੱਠੀ ਕਰ ਆਏ ਉੱਪਰੋਂ ਜਿਹੜਾ ਸਮਾਨ ਸਾਰਾ। ਸਾਡੇ ਕੋਲ ਵਲੋਗ ਸ਼ੂਟ ਬਣੇ ਹੋਇਆ। ਤੇ ਹੁਣ ਅਸੀਂ ਆਣ ਕੇ ਮਤਲਬ ਕਾਫੀ ਲੇਟ ਹੋ ਗਏ, 11 ਵੱਜ ਗਏ ਸਾਨੂੰ। ਆਣ ਕੇ ਬੱਚਿਆਂ ਨੂੰ ਹੁਣ ਨਵਾ ਨਵੂ ਕੇ ਇਹ ਖਵਾਉਂਦੇ ਪਏ ਆ ਬੱਚਿਆਂ ਨੂੰ ਖਾਣਾ ਤੇ ਮੈਂ ਲਾਉਂਦੀ ਪਈ ਆ ਪੋਚੇ। ਤੇ ਪੋਚੇ ਲਾਉਂਦੇ ਲਾਉਂਦੇ ਕੰਮ ਵਾਲੀ ਨੂੰ ਚਾਹ ਵੀ ਆ ਗਈ ਸੀ, ਕਿਉਂਕਿ ਸਵੇਰ ਦੀ ਕੰਮ ਵਾਲੀ ਨੂੰ ਚਾਹ 1 ਵਜੇ ਦਿੱਤੀ ਸੀ। ਤੇ ਇਹ ਕਰਕੇ ਮੈਨੂੰ ਕਹਿੰਦੇ ਵੀ ਤੁਸੀਂ ਹੁਣ ਪੋਚੇ ਲਾਉਣ ਡੇ ਤੇ ਭੁੰਜੇ ਬਹਿ ਕੇ ਚਾਹ ਪੀਓ। ਤੇ ਮੈਂ ਫਿਰ ਭੁੰਜੇ ਬਹਿ ਕੇ ਚਾਹ ਪੀਣ ਲੱਗ ਪਈ ਆਂ, ਵੇਖ ਲਓ। ਤੇ ਇਹ ਖਾਂਦੇ ਪਏ ਆ ਖਾਣਾ ਸਾਰੇ ਜਣੇ। ਇੱਧਰ ਵੇਖੋ ਸਾਰੇ ਜਣੇ, ਨਹਾ ਲਿਆ? ਵੰਨੂ, ਵੰਨੂ ਸਾਡਾ ਠੰਡ ਨਹਾ ਕੇ ਬੜਾ ਖੋਤਾ ਕਰਦਾ ਤੇ ਇਹਨਾਂ ਨੂੰ ਕੱਪੜੇ ਕੁਪੜੇ ਪਾਉਣੇ ਆ ਨਹਾ ਕੇ, ਤੇ ਫਿਰ ਇਹ ਇਹਨਾਂ ਨੂੰ ਖਾਣਾ ਖਵਾਉਂਦੇ ਪਏ ਆ ਇਹ, ਕਿਉਂਕਿ ਟਾਈਮ ਜਿਹੜਾ ਕਾਫੀ ਹੋ ਗਿਆ ਸੀ ਬੱਚਿਆਂ ਦਾ। ਤੇ ਚਲੋ ਠੀਕ ਹੈ, ਮੈਂ ਵੀ ਬਸ ਰਹਿ ਗਿਆ ਪੋਚਾ ਇੱਕ ਅੱਧੇ ਅੰਦਰ 'ਚ ਤੇ ਰੱਖਿਆ ਹੋਇਆ ਇੱਧਰ, ਤੇ ਲਾ ਕੇ ਤੇ ਮੈਂ ਵੀ ਨਹਾਉਣਾ ਵਾ ਹੁਣ। ਤੇ ਕੱਪੜੇ ਕਾਫੀ ਹੋ ਗਏ ਧੋਣ ਵਾਲੇ, ਤੇ ਉਹ ਨਾਲ ਨਾਲ ਮਸ਼ੀਨ ਤੁਹਾਨੂੰ ਪਤਾ ਦੂਜੀ ਆਪਣੀ ਨਹਾ ਕੇ ਅਸੀਂ ਮਸ਼ੀਨ 'ਚ ਪਾ ਲੈਣੇ ਆ। ਤੇ ਚਲੋ ਠੀਕ ਆ, ਫਿਰ ਤੁਹਾਨੂੰ ਉੱਪਰ ਛੱਤ ਵੀ ਵਿਖਾਉਂਦੀ ਆ, ਅੱਜ ਸਾਫ਼ ਸਫਾਈ ਥੋੜ੍ਹੀ ਜਿਹੀ ਕੀਤੀ ਅਸੀਂ। ਚਲੋ ਠੀਕ ਆ ਜੀ। ਹਾਂਜੀ, ਤੇ ਇਹਨਾਂ ਖਾਣਾ ਖੁਣਾ ਖਾ ਲਿਆ ਤੇ ਹੁਣ ਜੀਤ ਕਹਿੰਦਾ ਮੈਂ ਉੱਪਰ ਜਾਣਾ, ਉੱਪਰ ਜਾਣਾ, ਆਪਾਂ ਤਾਂ ਕਰਨੀ। ਤੇ ਮੈਂ ਚਲ ਇਹਦੇ ਨਾਰਮਲ ਜੀ ਮੈਂ ਇਹਨੂੰ ਕੇਸ ਲਾਉਂਦੀ ਪਈ ਛੇਤੀ ਛੇਤੀ ਵਿੱਚ, ਕਿਉਂਕਿ ਮੇਰਾ ਵੀ ਕੰਮ ਜਿਹੜਾ ਕਾਫੀ ਕਰਨ ਵਾਲਾ ਵਾ। ਤੇ ਮੈਂ ਕਿਹਾ ਚਲੋ ਮੈਂ ਕੇਸ ਲਾ ਹੀ ਦੇਵਾਂ, ਇਹਨੂੰ ਪਹੁੰਚਾ ਹੀ ਦੇਵਾਂ। ਆਂਹਦਾ ਉੱਪਰ ਜਾਣਾ ਮੈਂ ਛੇਤੀ, ਉਹ ਕਾਈਟ ਚੜ੍ਹਾਉਣੀਆਂ ਵਾ ਮੈਂ। ਤੇ ਮੈਂ ਕਿਹਾ ਵਾਲ ਵੂਲ ਬਾਹਰ ਘੱਲਣੀ ਆ, ਫਿਰ ਇਹਨੇ ਕੀ ਕਰਨਾ, ਫਿਰ ਨੀਚੇ ਮੁਸ਼ਕਲ ਹੀ ਇਹਨੇ ਛੇਤੀ ਆਉਣਾ ਵਾ। ਨਹੀਂ ਤੇ ਨਹੀਂ ਆਖੇ ਲੱਗਣਾ ਮੇਰੇ। ਤੇ ਮੈਂ ਕਿਹਾ ਵਾਲ ਬਣਾ ਹੀ ਦੇਵਾਂ।
ਆਹ ਕਾਈਟ। ਆਹ ਸਾਡੀ ਕਾਈਟ ਆ, ਸਾਡੇ ਦੋਵਾਂ ਦੀ। ਮੇਰੀਆਂ ਵੱਡੀਆਂ ਵੱਡੀਆਂ ਜਲਦੀਆਂ।
ਤੇ ਸ਼ੀਰ ਪਾਪਾ ਨੇ ਕਿੱਥੇ ਤੇ ਵੀ
ਮੇਰੀਆਂ ਏਡੀਆਂ ਏਡੀਆਂ।
ਬਾਜ, ਬਾਜ। ਯਾਰ, ਲਿਫਾਫਾ ਜਿਹਾ ਕਿੱਥੇ ਰੱਖਿਆ ਤੁਸੀਂ?
ਉਧਰ ਪਈਆਂ, ਜਾ ਤੈਨੂੰ ਆ ਜਾ। ਗਾਇਸ, ਦੋ ਵੇਖਣ ਦੀ ਪਈਆਂ ਵਾ ਕਾਈਟਸ ਤੇ ਸਾਡੀਆਂ ਇੱਧਰ ਆ। ਤੇ ਮੈਂ ਤਾਂ ਸਿਰ ਵਾਹੁਣ ਡਿਆ।
ਬਸ ਵਾਹਤਾ ਸਿਰ, ਹੁਣ ਇਹ ਖੇਲੇ ਜਾ ਕੇ।
ਉਧਰ ਖਾਓ।
ਕੌਣ ਆਇਆ? ਹਾਂਜੀ।
ਕਿੱਥੇ ਬੰਦ ਤੇਰੀ?
ਓੜੀ ਭਾਰਤ ਵਾਲੀ।
ਆਹ ਭਾਰਤ ਵਾਲੀ। ਮੰਗਣ ਮੁੰਗਣ ਵਾਲੇ ਹੋਣੇ ਕੋਈ। ਮੰਗਣ ਵਾਲੇ ਹੀ ਹੋਣੇ। ਉਹ ਬੰਨੂ ਦੀ ਨਾ। ਆਹ ਵਾਲੀ, ਆਹ ਵਾਲੀ, ਆਹੀ, ਉਹੀ, ਉਹੀ, ਤਿਰੰਗੇ ਵਾਲੀ।
ਉਹ ਵੇਖੋ।
ਕਿੱਦਾਂ ਹੈ ਰੇ? ਮੈਂ ਵੀ ਨਹਾ ਨੂਹ ਕੇ ਛੱਤ ਤੇ ਆ ਗਈ ਆ ਤੇ ਇਹ ਛੱਤ ਤੇ ਚੜਾਉਂਦੇ ਪਏ ਆ ਕਾਈਟ। ਤੇ ਚਲੋ ਠੀਕ ਆ, ਆਹ ਫੜੋ, ਫੜੋ, ਪੇਸ਼ੈਂਟ ਆ ਗਿਆ।
ਦੇ ਨਾਲ ਡੋਂਦੇ ਆ ਚੈਨਾ ਦੀ ਡੋਰ ਦੇ ਨਾਲ। ਕਿੱਥੇ ਗਈ?
ਓਹ ਯੋ।
ਉੱਥੇ ਜਿਹੜੀ ਆ ਨਾ, ਆ ਜਿਹੜੀ ਆ ਆਪਣੀ ਆ। ਵਿਖਣ ਨਹੀਂ ਰਹੀ। ਆ ਜਿਹੜੀ ਆਪਣੀ ਆ। ਤੇ ਇੱਧਰ ਪਾਪਾ ਡੋਰ ਆ, ਉਹ ਵੀ ਚੈਨਾ ਦੀ ਡੋਰ ਦੇ ਨਾਲ।
ਆਹ ਕਿਹਦੀ ਆ?
ਹਾਂਜੀ, ਹਾਂਜੀ।
ਕੀ ਕਰਨ ਡੇ ਹੁਣ ਤੁਸੀਂ?
ਕੋਈ ਨੀ, ਹੁਣ ਸਬਜ਼ੀ ਨੂੰ ਤੜਕਾ ਲਾ ਕੇ ਆਟਾ ਬਣਾ ਕੇ ਰੱਖਿਆ ਜੇ।
ਮੈਂ ਕੋਠੇ ਆਇਆ ਸੀ ਹੋ ਕੇ ਨਿਆਣਿਆਂ ਨੂੰ। ਹੋਰ?
ਅੱਛਾ, ਅੱਜ ਲੈ ਕੇ ਨਾ।
ਹਾਂ, ਲੈ ਆਇਆ ਮੈਂ ਹੁਣ, ਮੈਂ ਕਿਹਾ ਤੁਸੀਂ ਆ ਜਾਓ ਹੁਣ। ਅੱਛਾ, ਪਤੰਗਾਂ ਬੜੀਆਂ ਉੱਡਦੀਆਂ ਵਾ।
ਨਹੀਂ, ਤੇਰਾ ਸਵੇਰ ਸਵੇਰ ਚੜ੍ਹੇ ਆ, ਤੈਨੂੰ ਪਤਾ ਹਵਾ ਨਰਮ ਹੋ ਕੇ ਹਵਾ ਪੈਂਦੀ ਹੈ।
ਹਵਾ ਪੈਂਦੀ ਹੈ।
ਹੋਰ?
ਹੋਰ ਠੀਕ ਠਾਕ, ਵਧੀਆ।
ਇਹਨਾਂ ਨੇ ਮਨਾਈ ਲੋਹੜੀ, ਮੈਂ ਤੇ ਅੱਜ ਸਾਰਾ ਕੰਮ 'ਚ ਲੱਗ ਗਿਆ ਸਾਡਾ ਤੇ।
ਤੂੰ ਮਨਾਏ, ਅੱਜ ਪੋਚੇ ਲਾਏ।
ਅੱਜ ਲਾਏ, ਮੈਂ ਤਾਂ ਰੋਜ਼ ਲਾਉਂਦੀ ਆ।
ਨਹੀਂ, ਅੱਜ ਤੂੰ ਸਵੇਰ ਦੀ ਲਾਉਣ ਡਈ ਆ।
ਅੱਜ ਸਵੇਰ ਦਾ ਮਤਲਬ ਵੀ ਥੋੜਾ ਜਿਹਾ ਕੰਮ ਥੋੜਾ ਜਿਹਾ ਜ਼ਿਆਦਾ ਪੈ ਗਿਆ, ਜਿੱਦਾਂ ਮਤਲਬ ਉੱਪਰ ਛੱਤ ਤੇ ਛੱਤ ਸਾਫ਼ ਕੀਤੀ, ਗਾਈਜ਼ ਨੂੰ ਵਿਖਾਈ ਨਹੀਂ ਛੱਤ, ਹਨੇਰਾ ਹੋ ਗਿਆ ਹੁਣ। ਕੱਲ ਦੇ ਵਲੌਗ 'ਚ ਵਿਖਾਵਾਂਗੇ ਛੱਤ। ਉਹ ਚਲੋ ਜਦੋਂ ਡੇ ਸੀ ਕਾਈਟ ਉਡਾਉਣ ਬੱਚੇ, ਉਦੋਂ ਮਾੜੀ ਮੋਟੀ ਵੇਖੀ, ਪਰ ਤੁਹਾਨੂੰ ਸਵੇਰੇ ਚੰਗੀ ਤਰ੍ਹਾਂ ਵਿਖਾਵਾਂਗੇ ਕਿ ਸਾਫ਼ ਸਫਾਈ ਪੂਰੀ ਕੀਤੀ, ਕਿਉਂਕਿ ਪਹਿਲੇ ਵੀਡੀਓ 'ਚ ਵੇਖਿਆ ਤਾਂ ਮੈਂ ਖਲਾਰਾ ਪਿਆ, ਕਚਰਾ ਕੁਚਰਾ ਬੜਾ ਸੀ, ਹਨਾ।
ਤੇ ਚਲੋ।
ਠੀਕ ਹੈ, ਲਿਆਓ ਮੈਂ ਤਾਂ ਤੁਸੀਂ ਕਰੋ ਐਂਡ।
ਵਲੌਗ ਨੂੰ ਕਰ ਦਿਓ ਇੱਧਰ ਹੀ ਤੇ ਐਂਡ।
ਐਂਡ ਉੱਧਰ ਕਰਦੇ ਆ, ਉਹ ਵੇਖੋ ਕੀ ਕਰਨ ਡੇ ਹੁਣ ਆ ਰਹੇ ਗੁੰਡੇ।
ਚਲੋ ਠੀਕ ਆ, ਪਤੰਗਾਂ ਪਤੰਗਾਂ ਉਡਾ ਕੇ ਲਾਈਟ ਬੰਦ ਹੋ ਗਈ ਆ। ਇਹ ਦੇਖੋ, ਇੱਧਰ ਲੱਗਾ ਛੋਟਾ ਬਲਬ, ਉਹ ਦੇਖੋ।
ਚੱਪਲ ਆ।
ਹਾਂ, ਕੀ ਹੋਣ ਡਿਆ ਹੁਣ ਇਹ?
ਕੁਛ ਨਹੀਂ, ਖੇਡਣ ਡਿਆ।
ਇਹ ਕਿਹੜੀ ਖੇਡ ਆ?
Fight fight.
ਤੇ ਚਲੋ ਠੀਕ ਆ, ਹੁਣ ਮੈਡਮ ਕਰਨਗੇ ਵਲੌਗ ਨੂੰ ਐਂਡ। ਤੇ ਹਾਂਜੀ, ਕਰ ਦਿਓ ਫਿਰ ਵਲੌਗ ਐਂਡ।
ਕਰ ਦੋ, ਕੋਈ ਗੱਲ ਨਹੀਂ।
ਹਾਂ।
ਕਰ ਦੋ, ਤੁਸੀਂ ਕਰ ਦੋ।
ਤੇ ਤੁਹਾਡੇ ਵੱਲ ਉਹ ਮੂੰਹ ਹੋ ਗਿਆ ਨਾ।
ਤੁਹਾਡੇ ਵਾਲੀ ਹੋਇਆ ਮੂੰਹ।
ਨਹੀਂ, ਮੇਰੇ ਵਰਗਾ।
ਚਲੋ ਠੀਕ ਹੈ ਜੀ, ਆਪਾਂ ਇੱਥੇ ਹੀ ਵਲੌਗ ਨੂੰ ਕਰਦੇ ਆਂ ਐਂਡ ਤੇ ਮਿਲਦੇ ਆ ਕੱਲ੍ਹ ਦੇ ਨਵੇਂ ਵਲੌਗ ਦੇ ਨਾਲ। ਤੇ ਇੱਕ ਰਿਕਵੈਸਟ ਸਾਰੇ ਭੈਣ ਭਰਾਵਾਂ ਅੱਗੇ ਕਿ ਜਿੱਦਾਂ ਤੁਸੀਂ ਸਾਨੂੰ ਪਹਿਲਾਂ ਮਤਲਬ 5-6 ਮਹੀਨੇ ਪਹਿਲਾਂ ਪਿਆਰ ਦਿੰਦੇ, ਏਦਾਂ ਪਿਆਰ ਦਿਓ, ਕਿਉਂਕਿ ਹੁਣ ਥੋੜ੍ਹਾ ਪਿਆਰ ਲੱਗਦਾ ਘਟ ਗਿਆ ਵਾ ਹਨਾ, ਕਿਉਂਕਿ ਸਾਡੇ ਥੋੜ੍ਹੀ ਪ੍ਰੋਬਲਮਸ ਕਰਕੇ ਪਹਿਲਾਂ ਥੋੜ੍ਹਾ ਜਿਹਾ ਮੈਂ ਬਿਮਾਰ ਸੀ, ਉਹਦੇ ਕਰਕੇ ਸਾਡੇ ਕੋਲ ਵਲੌਗ ਨਹੀਂ ਪੈਂਦਾ। ਫਿਰ 20-22 ਦਿਨ ਸਾਡੇ ਮਤਲਬ ਕਿ ਤੁਹਾਨੂੰ ਦੱਸਿਆ ਕਿ ਡੈਥ ਹੋ ਗਈ ਘਰੇ, ਉਹਦੇ ਕਰਕੇ ਨਹੀਂ ਵਲੌਗ ਪਿਆ। ਤੇ ਕਦੀ ਕਦੀ ਚਲੋ ਹੋ ਵੀ ਜਾਂਦਾ, ਕਈ ਵਾਰ ਬਿਜ਼ੀ ਵੀ ਹੋਈਦਾ ਵਾ ਤੇ ਨਹੀਂ ਪੈਂਦਾ। ਕਿਤੇ ਹੋਇਆ ਕਿਤੇ ਹਫ਼ਤੇ 'ਚ ਇੱਕ ਅੱਧੇ ਵਾਰ, 10 ਦਿਨ ਬਾਅਦ ਇੱਕ ਵਾਰੀ ਹੋ ਗਿਆ। ਅਬ ਸਾਡੀ ਕੋਸ਼ਿਸ਼ ਹੈ ਕਿ ਨਾ ਹੋਵੇ। ਤੇ ਸਾਰੇ ਜਣੇ ਜਿੱਦਾਂ ਪਹਿਲਾਂ ਪਿਆਰ ਦਿੰਦੇ, ਇਦਾਂ ਦਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਹਾਡੇ ਸਹਿਯੋਗ ਦੇ ਨਾਲ ਹੀ ਚੈਨਲ ਜਿਹੜਾ ਉਹ ਵਧੀਆ ਚੱਲਣ ਡਿਆ ਵਾ ਤੇ ਹੋਰ ਵਧੀਆ ਚੱਲੂਗਾ ਜੇ ਤੁਸੀਂ ਹੋਰ ਸਹਿਯੋਗ ਦਿਓਗੇ। ਤੇ ਹੁਣ ਇੱਥੇ ਮੈਂ ਵੀਡੀਓ ਨੂੰ ਕਰਦੀ ਐਂਡ। ਗੱਲਾਂ ਬਾਤਾਂ ਤੇ ਕਰਨੀਆਂ ਸੀ, ਪਰ ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ ਗੱਲਾਂ ਬਾਤਾਂ ਦਾ, ਫਿਰ ਖਾਣਾ ਖੁਣਾ ਬਣਾਉਣਾ ਮੈਂ ਹੈ। ਤੇ ਇੱਥੇ ਕਰਦੀ ਹਾਂ ਵੀਡੀਓ ਨੂੰ ਐਂਡ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਗੁੱਡ ਨਾਈਟ ਮੇਰੇ ਵੱਲੋਂ ਸਾਰਿਆਂ ਨੂੰ।
ਓਕੇ, ਤੇ ਮੇਰੇ ਵੱਲੋਂ ਵੀ ਸਾਰਿਆਂ ਨੂੰ ਗੁੱਡ ਨਾਈਟ। ਜੋ ਇਹਨਾਂ ਨੇ ਬੋਲਿਆ ਉਹੀ ਸੇਮ ਟੂ you.
ਸਾਰਾ ਕੁਛ। ਉਹ ਸੇਮ ਹੀ ਆ।
ਚੱਲ ਹੁਣ।